ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Welcome on Sukh Inspire YouTube channel. ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ Amarti ਜਾਂ ਕੜ੍ਹੀ ਬਣਾਉਣ ਦੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਆਇਲ ਪਾਵਾਂਗੇ। ਆਇਲ ਨੂੰ ਗਰਮ ਹੋਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਜੀਰਾ ਐਡ ਕਰਾਂਗੇ। Then ਇਸ ਦੇ ਵਿੱਚ ਆਪਾਂ ਕੜ੍ਹੀ ਪੱਤਾ ਐਡ ਕਰਾਂਗੇ। ਇਸ ਨੂੰ ਭੁੱਜਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਕੱਟੇ ਹੋਏ ਪਿਆਜ਼ ਐਡ ਕਰ ਦਾਂਗੇ। ਇਸ ਤਰ੍ਹਾਂ ਪਿਆਜ਼ ਨੂੰ ਆਪਾਂ ਭੁੰਨਾਂਗੇ। ਚੰਗੀ ਤਰ੍ਹਾਂ ਪਿਆਜ਼ ਭੁੰਨਣ ਤੇ ਇਸ ਦੇ ਵਿੱਚ ਆਪਾਂ ਹੋਰ ਕੱਟੇ ਹੋਏ ਮਸਾਲੇ ਜਿਵੇਂ ਕਿ ਅਦਰਕ, ਲਸਣ, ਮਿਰਚ, ਟਮਾਟਰ ਅਤੇ ਸੁੱਕੇ ਹੋਏ ਚਿੱਬੜ ਐਡ ਕਰਾਂਗੇ। ਇਹਨਾਂ ਨੂੰ ਅੱਛੀ ਤਰ੍ਹਾਂ ਭੁੰਨਣ ਤੋਂ ਬਾਅਦ ਹੋਰ ਮਸਾਲੇ ਜਿੱਦਾਂ ਕਿ ਹਲਦੀ, ਨਮਕ, ਮਿਰਚ ਅਤੇ ਗਰਮ ਮਸਾਲਾ, ਸੁੱਕੇ ਮਸਾਲੇ ਐਡ ਕਰਾਂਗੇ। ਇਸ ਤਰ੍ਹਾਂ ਇਹਨਾਂ ਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਜੋ ਆਪਾਂ ਸਾਈਡ ਤੇ ਬੇਸਣ ਦਾ ਘੋਲ ਤਿਆਰ ਕੀਤਾ ਹੋਇਆ, ਬੇਸਣ ਦੇ ਘੋਲ ਤਿਆਰ ਕਰਨ ਦੇ ਲਈ ਆਪਾਂ ਲੱਸੀ ਜਾਂ ਦਹੀਂ ਦੀ ਵਰਤੋਂ ਕਰ ਸਕਦੇ ਹਾਂ। ਇਸ ਤਰ੍ਹਾਂ ਉਹਨੂੰ ਬੇਸਣ ਨੂੰ ਅੱਛੀ ਤਰ੍ਹਾਂ ਉਹਦੇ ਵਿੱਚ ਮਿਕਸ ਕਰ ਲੈਣਾ ਆਪਾਂ ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਮਸਾਲ ਜੋ ਆਪਾਂ ਮਸਾਲਾ ਤਿਆਰ ਕੀਤਾ ਭੁੰਨਿਆ, ਉਹਦੇ ਵਿੱਚ ਐਡ ਕਰਾਂਗੇ। ਕੜ੍ਹੀ ਬਣਾਉਂਦੇ ਸਮੇਂ ਇਹ ਧਿਆਨ ਰੱਖਿਆ ਜਾਵੇ ਕਿ ਜੇ ਆਪਾਂ ਕਲੋਕਵਾਈਜ਼ ਜਾਂ ਐਂਟੀ ਕਲੋਕਵਾਈਜ਼ ਕੜਛੀ ਦੀ ਡਾਇਰੈਕਸ਼ਨ ਰੱਖ ਰਹੇ ਹਾਂ ਤਾਂ ਸੇਮ ਡਾਇਰੈਕਸ਼ਨ ਹੀ ਰੱਖਣੀ ਚਾਹੀਦੀ ਹੈ ਅਤੇ ਨਹੀਂ ਤੇ ਕੜ੍ਹੀ ਛਣ ਜਾਂਦੀ ਹੈ। ਇਸ ਤਰ੍ਹਾਂ ਆਪਣੀ ਕੜ੍ਹੀ ਪੱਕ ਕੇ ਤਿਆਰ ਹੋ ਗਈ। ਇਸ ਨੂੰ ਆਪਾਂ ਰਾਈਸ ਜਾਂ ਰੋਟੀ ਨਾਲ ਖਾ ਸਕਦੇ ਹਾਂ। ਅਤੇ ਇਸ ਤੋਂ ਬਾਅਦ ਆਪਾਂ ਐਟ the and ਧਨੀਆ ਅਤੇ ਸੁੱਕੀ ਮੇਥੀ ਐਡ ਕਰਾਂਗੇ, ਜੋ ਕਿ ਬਹੁਤ ਹੀ ਵਧੀਆ ਖੁਸ਼ਬੂਦਾਰ ਬਣ ਕੇ ਤਿਆਰ ਹੋਏਗੀ। Thank you for watching.